ਬਿਲਕੁਲ ਬੇਟਾ, ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਜਦੋਂ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਿਆ, ਜਿਹਦੇ ਨੇ ਸੱਦਾ ਪੱਤਰ ਵਗੈਰਾ ਉੱਥੇ ਪਬਲਿਕ ਨੂੰ ਦਿੱਤੇ ਹੋਏ ਸੀਗੇ, ਜਿੱਥੇ ਇਹਨਾਂ ਨੇ ਡਾਕੂਮੈਂਟਰੀ ਰਿਲੀਜ਼ ਕਰਨੀ ਹੈ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ। ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ ਹੈ, ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਚਾਹੇ ਕੋਈ ਬੁੱਕ ਲਿਖਦਾ, ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ ਹੈ, ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਿਤ ਹੈ ਜਿਹੜੀ, ਤਾਂ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ਼ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟ੍ਰਾਇਲ ਕੋਰਟ ਦੇ ਵਿੱਚ ਚੱਲੀ ਜਾਂਦਾ ਹੈ, ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕੋਈ ਨਾ ਕੋਈ ਵਿਘਨ ਪਾ ਸਕਦੇ ਆ, ਕੋਈ ਨਾ ਕੋਈ ਇੱਦਾਂ ਦਾ ਸ਼ਗੂਫਾ ਛੱਡ ਸਕਦੇ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਿਤ ਹੋ ਸਕਦਾ। ਤਾਂ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾਵੇ ਜਦ ਤੱਕ ਮਾਨਯੋਗ ਅਦਾਲਤ ਦੇ ਵਿੱਚ ਟ੍ਰਾਇਲ ਕੰਪਲੀਟ ਨਹੀਂ ਹੋ ਜਾਂਦਾ।
ਅਗਲਾ ਕੀ ਰੁਖ ਰਹੂਗਾ ਜੇ ਗਿਆਰਾਂ ਤਰੀਕ ਨੂੰ ਨਹੀਂ ਹਟਦੇ, ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਕੀ ਰੁਖ ਰਹੇਗਾ?
ਬਿਲਕੁਲ ਬੇਟਾ, ਅਗਲਾ ਰੁਖ ਤਾਂ ਇਹੀ ਹੈ ਵੀ ਜੋ ਜਿੰਨਾ ਕੁ ਸਾਡੇ ਸੰਵਿਧਾਨ ਦੇ ਮੁਤਾਬਕ ਜਿੰਨਾ ਕੁ ਕਾਨੂੰਨ ਸਾਨੂੰ ਹੱਕ ਦਿੰਦਾ, ਉਹਦੇ ਹਿਸਾਬ ਨਾਲ ਅਸੀਂ ਚਾਰਾਜੋਈ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕੀ ਵਜ੍ਹਾ ਵੀ ਤੁਸੀਂ ਫੈਮਿਲੀ ਦੀ ਬਿਨਾਂ ਸਹਿਮਤੀ ਤੋਂ, ਬਿਨਾਂ ਅਪਰੂਵਲ ਤੋਂ, ਬਿਨਾਂ ਜੋ ਕੁਛ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ, ਕਦੇ ਕਿਸੇ ਉਹਦਾ ਪੈ ਜਾਂਦਾ, ਵੀ ਤੁਹਾਨੂੰ ਕਾਹਦੀ ਜਲਦੀ ਹੈ ਜੀ? ਅਸੀਂ ਤੁਹਾਡੇ ਤੋਂ ਇੰਨਾ ਕੁ ਸਹਿਯੋਗ ਮੰਗਦੇ ਹਾਂ, ਅਸੀਂ ਵੀ ਤੁਹਾਡੇ ਭੈਣ ਭਰਾ, ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਟ੍ਰਾਇਲ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ, ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮੁੱਦੇ ਤੇ ਮਦਦ ਕਰਨੀ ਚਾਹੀਦੀ।
ਕੋਈ ਇਹਨਾਂ ਨਾਲ ਪਹਿਲਾਂ, ਇਸ ਤੋਂ ਪਹਿਲਾਂ ਕੋਈ ਵਾਰਤਾਲਾਪ ਹੋਈ ਹੈ ਜੀ? ਇਸ ਵਿਸ਼ੇ ਤੇ ਗੱਲਬਾਤ ਹੋਈ ਸੀਗੀ ਕੋਈ? ਉਹਨਾਂ ਨੇ ਪਹਿਲਾਂ ਪੁੱਛਿਆ ਜਾਂ ਦੱਸਿਆ?
ਬੇਟਾ, ਮੈਨੂੰ ਜਿੰਨੀ ਕੁ ਜਾਣਕਾਰੀ ਇਹਦੇ ਬਾਰੇ ਮਿਲੀ ਹੈ, ਜਿੱਦਾਂ ਬਾਹਰਲੇ ਬੱਚਿਆਂ ਨੇ ਜਾਂ ਜਿਹੜੇ ਜਿਹੜੇ ਜਿਹਨੂੰ ਫਰੈਂਡ ਕਹਿੰਦੇ, ਇਹ ਫਰੈਂਡ ਪਤਾ ਨਹੀਂ ਕਿਹਨੂੰ ਕਹਿ ਰਹੇ ਨੇ। ਮੈਂ ਫਰੈਂਡ ਤਾਂ ਉਹਨਾਂ ਨੂੰ ਸਮਝਦਾ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫੈਮਿਲੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਵਾਂਗੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ। ਉਹ ਸਾਰੇ ਦੋਸਤ ਆ, ਉਹਨਾਂ ਕੋਲ ਵੀ ਇਹਨਾਂ ਨੇ ਪਹੁੰਚ ਕੀਤੀ ਕਾਫੀ ਕੋਲ, ਪਰੰਤੂ ਉਹਨਾਂ ਨੇ ਮਨਾ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ, ਅਸੀਂ ਉਹਨਾਂ ਦੇ ਬਿਨਾਂ ਪੁੱਛੇ ਤੋਂ ਨਹੀਂ ਬੋਲਾਂਗੇ ਕਿਤੇ ਕਿ ਕਿਸੇ ਗੱਲ ਉੱਤੇ। ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਇਹਨਾਂ ਨੇ ਕੁਛ ਤਾਂ ਜਿਹੜੇ ਸਾਡੀ ਐਫ ਆਈ ਆਰ ਦੇ ਵਿੱਚ ਨਾਮਜ਼ਦ ਨੇ ਬੰਦੇ, ਉਹ ਦੋਸ਼ੀ ਨੇ, ਜਿਨ੍ਹਾਂ ਨੇ ਇੰਟਰਵਿਊ ਕਰ ਲਈਆਂ, ਤਾਂ ਉਹ ਸਾਡੇ ਹੱਕ 'ਚ ਜਾਂ ਸਾਡੇ ਸਹੀ ਤਰੀਕੇ ਨਾਲ, ਮਤਲਬ ਜਿਹੜਾ ਐਡਾ ਵੱਡਾ ਕ੍ਰਾਈਮ, ਇੰਨਾ ਵੱਡਾ ਮਰਡਰ ਹੋਇਆ, ਉਹਦੇ ਬਾਰੇ ਕਿੱਦਾਂ ਬੋਲਣਗੇ? ਉਹ ਤਾਂ ਆਪਣੇ ਆਪ ਨੂੰ ਪਾਕ ਪਵਿੱਤਰ ਹੀ ਕਹਿਣਗੇ ਨਾ। ਤਾਂ ਕਰਕੇ ਸੀ ਤੁਸੀਂ ਅਦਾਲਤ ਦਾ ਫੈਸਲਾ ਉਡੀਕਦੇ, ਮਾਨਯੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਘੋਖ ਪੜਤਾਲ ਤੋਂ ਬਾਅਦ ਕੋਈ ਫੈਸਲਾ ਦੇਣਗੇ। ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ, ਅਸੀਂ ਕਦੋਂ ਕਹਿੰਦੇ ਵੀ ਨਾ ਕਰੋ, ਪਰੰਤੂ ਇੱਕ ਟ੍ਰਾਇਲ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ। ਇਸ ਤਾਂ ਪਹਿਲਾਂ ਹੀ ਬਹੁਤ ਤੰਗ ਹੈ ਇਸ ਗੱਲ ਤੋਂ ਜਿਹਦੇ ਘਰ ਉਜੜਿਆ ਸਾਰਾ, ਔਰ ਤੁਸੀਂ ਬਿਨਾਂ ਕਿਸੇ ਕਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ। ਯਾਰ ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ਅੜਿੱਕੇ ਲਾ ਰਹੇ ਹੋ, ਤਾਂ ਮੈਂ ਕਹਿੰਦਾ ਤੁਹਾਨੂੰ ਪਰਮਾਤਮਾ ਤੋਂ ਜ਼ਰੂਰ ਡਰਨਾ ਚਾਹੀਦਾ।
ਸਿੱਧੂ ਦੀ EP ਆ ਰਹੀ ਹੈ ਗਿਆਰਾਂ ਜੂਨ ਨੂੰ, ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ, ਕਿਵੇਂ ਹੈਗੇ ਪੂਰੇ?
EP ਬੇਟਾ, ਅਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ ਗਿਆਰਾਂ ਜੂਨ ਨੂੰ, ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਿਵਾਰ ਦੀ, ਅਸੀਂ ਛੱਡਦੇ ਹੀ ਪੰਦਰਾਂ ਮਈ ਨੂੰ ਛੱਡਦੇ ਹੁੰਦੇ ਹਾਂ ਜਾਂ ਪੰਜ ਜਨਵਰੀ ਨੂੰ ਜਾਂ ਗਿਆਰਾਂ ਜੂਨ, ਤਿੰਨ ਡੇਟਾਂ ਹੀ ਸਾਡੀਆਂ ਇਹ ਪੱਕੀਆਂ ਹੁੰਦੀਆਂ ਨੇ। ਪਰੰਤੂ ਇਹ ਇਹ EP ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ। ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸ ਦਿੰਦਾ, ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ, ਆਪਾਂ ਨਹੀਂ ਕਰਨਾ ਹਲੇ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ, ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ, ਉਹਨਾਂ ਨੂੰ ਸੁਣਨ ਦੇ ਲਈ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ।
ਫੈਨਸ ਦੀ ਉਡੀਕ ਸੀ, ਅੱਜ ਪੂਰੀ ਵੀ ਹੋ ਗਈ। ਗਿਆਰਾਂ ਤਰੀਕ ਨੂੰ EP ਆ ਰਹੀ ਹੈ, ਕੀ ਕਹਿਣਾ ਚਾਹੋਗੇ ਫੈਨਸ ਨੂੰ?
ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੇਖੋ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜੇ ਨੇ, ਉਹਦੇ ਜਾਣ ਤੋਂ ਬਾਅਦ ਵੀ ਖੜੇ ਨੇ ਤੇ ਹਮੇਸ਼ਾ ਖੜੇ ਵੀ ਰਹਿਣਗੇ। ਮੇਰਾ ਉਹਨਾਂ ਤੇ ਅਟੁੱਟ ਯਕੀਨ ਹੈ ਇਸ ਗੱਲ ਦਾ ਉੱਤੇ। ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ।
ਅਹ ਗਿਆਰਾਂ ਜੂਨ ਦੇ ਸੈਲੀਬ੍ਰੇਸ਼ਨ ਦੀਆਂ, ਮਤਲਬ ਜਨਮ ਦਿਨ ਮਨਾਉਂਦੇ ਆ ਪਰਿਵਾਰ ਹਰ ਵਾਰ, ਤੇ ਕੀ ਹੈਗੀਆਂ ਤਿਆਰੀਆਂ ਹੈਗੀਆਂ?
ਨਹੀਂ ਬੇਟਾ, ਸੈਲੀਬ੍ਰੇਸ਼ਨ ਤਾਂ ਕਾਹਦੀ ਹੈ, ਇੱਕ ਵਿਛੜੀ ਆਤਮਾ ਜਿਹੜੀ ਜਿਗਰ ਦਾ ਟੋਟਾ, ਉਹਨੂੰ ਯਾਦ ਕਰ ਲਈਦਾ ਭਰੇ ਮਨ ਦੇ ਨਾਲ, ਬਸ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ ਹੈ। ਕੁਛ ਕੋਈ ਛਬੀਲ ਵਗੈਰਾ ਜਾਂ ਜਿੱਦਾਂ ਵੀ ਕੋਈ ਪਰਮਾਤਮਾ ਕਿਸੇ ਦੇ ਮੂੰਹ 'ਚ ਕੋਈ ਅਨਾਜ ਦਾ ਭੋਰਾ ਪਵੇ, ਕੁਛ ਉੱਦਾਂ ਦਾ ਉਪਰਾਲਾ ਕਰ ਲੈਂਦੇ ਹਾਂ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨੂੰ ਯਾਦ ਕਰਨ ਦਾ ਤਰੀਕਾ ਹੀ ਹੈ ਇੱਕ ਬਸ।